ਸਾਡੇ ਸਾਹਮਣੇ ਰਾਜਪੂਤ ਬਰਾਦਰੀ ਦੇ ਬਜ਼ੁਰਗ ਬੈਠੇ ਨੇ। ਅੱਜ ਇਹਨਾਂ ਕੋਲੋਂ ਪੁੱਛਾਂਗੇ ਸੰਤਾਲੀ ਦੀ ਕਹਾਣੀ ਕਿ ਇਹਨਾਂ ਲੋਕਾਂ ਨੇ ਕਿਸ ਤਰ੍ਹਾਂ ਆਪਣਾ ਪਿੰਡ ਛੱਡਿਆ, ਕਿਹੜੇ ਹਾਲਾਤੋ ਵਾਕਿਆਤ ਦੇਖੇ। ਆਓ ਮਿਲਦੇ ਹਾਂ ਤੇ ਗੱਲਬਾਤ ਸਾਂਝੀ ਕਰਦੇ ਹਾਂ। ਸਲਾਮ ਅਲੈਕਮ ਬਾਬਾ ਜੀ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ?
ਖੈਰ, ਸ਼ੁਕਰ ਅੱਲਾ ਦਾ ਜੀ।
ਬਜ਼ੁਰਗੋ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਅਬਦੁਲ ਅਜ਼ੀਜ਼ ਹੈ।
ਅਬਦੁਲ ਅਜ਼ੀਜ਼।
ਹਾਂਜੀ।
ਤੁਹਾਡੇ ਵਾਲਦ ਸਾਹਿਬ ਦਾ?
ਉਹਦਾ ਨਾਮ ਉਮਰ ਖਾਂ ਸੀ।
ਤੇ ਦਾਦਾ ਜੀ ਦਾ?
ਇਹਦੇ ਰਹੀਮ ਬਖਸ਼।
ਅੱਛਾ, ਰਹੀਮ ਬਖਸ਼।
ਰਹੀਮ ਬਖਸ਼।
ਕਿਹੜੀ ਬਰਾਦਰੀ ਆਪਣੀ?
ਬਰਾਦਰੀ ਜੀ ਰਾਜਪੂਤ ਹੈ।
ਤੇ ਗੋਤ ਕਿਹੜੀ ਹੈ?
ਬਰਿਆ ਨੇ।
ਬਰਿਆ।
ਹਾਂ।
ਸਹੀ ਹੋ ਗਿਆ। ਇਹ ਜਿਹੜੇ ਪਿੰਡ ਆਪਾਂ ਬੈਠੇ ਆ, ਇਹਦਾ ਕੀ ਨਾਂ ਹੈ ਪੂਰਾ?
ਜੀ। ਇਹਦਾ ਨਾਂ ਜੀ ਬਿੰਨੀ ਹੈ।
ਬਿੰਨੀ।
ਹਾਂਜੀ।
ਤੇ ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਲੱਗਦੇ ਨੇ?
ਇਹਦੇ ਆਲੇ ਦੁਆਲੇ ਜੀ ਇੱਕ ਮਦਨ ਫਿੱਲਾ ਹੈ।
ਹਾਂਜੀ।
ਇੱਕ ਸੀਓਗੀ ਹੈ।
ਹੂੰ।
ਇੱਕ ਧੁੰਨੀ ਹੈ।
ਅੱਛਾ।
ਇੱਕ ਜੈਦਕੇ ਨੇ।
ਸਹੀ।
ਹੈਂ ਜੀ, ਤੇਰਾ ਅੱਲਾ ਭਲਾ ਕਰੇ। ਫੇਰ ਇੱਧਰ ਆ ਗਈਆਂ ਘਣੀਆਂ, ਲਵੇਰੇ, ਕੋਟ ਨਾਨਕ, ਬੂਏ ਕੀ।
ਹੂੰ। ਸਹੀ। ਹੂੰ।
ਹੈਂ ਜੀ।
ਵਾਹ ਜੀ ਵਾਹ। ਇਹਦੀ ਤਹਿਸੀਲ ਤੇ ਜ਼ਿਲ੍ਹਾ ਕਿਹੜਾ ਹੈ?
ਇਹਦਾ ਜੀ ਜ਼ਿਲ੍ਹਾ ਤਹਿਸੀਲ ਜਿਹੜੀ ਹੈ ਨਾ, ਉਹ ਇੱਕੋ ਹੀ ਹੈ। ਜ਼ਿਲ੍ਹਾ ਵੀ ਉਹੀ ਹੈ, ਤਹਿਸੀਲ ਵੀ ਉਹੀ ਹੈ, ਹਾਫਜ਼ਾਬਾਦ।
ਅੱਛਾ, ਹਾਫਜ਼ਾਬਾਦ।
ਹਾਂਜੀ।
ਪਹਿਲੇ ਕਿਹੜਾ ਸੀ ਜ਼ਿਲ੍ਹਾ ਇਹਦਾ?
ਪਹਿਲੇ ਇਹਦਾ ਜ਼ਿਲ੍ਹਾ ਸੀ ਗੁਜਰਾਂਵਾਲਾ।
ਅੱਛਾ, ਗੁਜਰਾਂਵਾਲਾ।
ਹਾਂਜੀ।
ਤਹਿਸੀਲ ਨੌਸ਼ਹਿਰਾ ਸੀ?
ਤਹਿਸੀਲ ਨਹੀਂ, ਤਹਿਸੀਲ ਹਾਫਜ਼ਾਬਾਦ ਸੀ।
ਅੱਛਾ, ਤਹਿਸੀਲ ਹਾਫਜ਼ਾਬਾਦ ਸੀ।
ਹਾਂਜੀ।
ਸਹੀ ਹੋ ਗਿਆ। ਹਿੰਦੁਸਤਾਨ ਦੇ ਵਿੱਚ ਆਪਣਾ ਕਿਹੜਾ ਪਿੰਡ ਸੀ?
ਸਾਡਾ ਪਿੰਡ ਜੀ ਧੂਰਕੋਟ ਸੀ।
ਧੂਰਕੋਟ।
ਹਾਂਜੀ।
ਉਹਦੇ ਲਾਗੇ ਕਿਹੜੇ ਕਿਹੜੇ ਪਿੰਡ ਲੱਗਦੇ ਸੀ?
ਉਹਦੇ ਲਾਗੇ ਜੀ ਪਿੰਡ ਲੱਗਦੇ ਤੇ ਇੱਕ ਤਾਂ ਜੀ ਸਾਡੇ ਲਾਗੇ ਲੱਗਦਾ ਸੀ ਪਿੰਡ ਘਗਰਾਣਾ, ਸਰਦਾਰਾਂ ਦਾ ਪਿੰਡ ਸੀ ਉਹ ਸਾਰਾ।
ਹੂੰ।
ਸਰਦਾਰਾਂ ਦਾ ਪਿੰਡ ਸੀ, ਉਹ ਸੀ ਘਗਰਾਣਾ।
ਅੱਛਾ।
ਘਗਰਾਣੇ ਦੇ ਨਾਲ ਸੀ ਜਨਾਬ, ਫਿਰ ਆ ਗਈ ਕਾਲਖ।
ਅੱਛਾ।
ਕਾਲਖ ਦੇ ਨਾਲ ਆ ਗਿਆ ਜੀ ਜੜਾਹਾਂ।
ਹੂੰ।
ਉਹ ਵੀ ਉਹ ਵੀ ਮੁਸਲਮਾਨਾਂ ਦਾ ਪਿੰਡ ਸੀ।
ਅੱਛਾ।
ਜੜਾਹਾਂ ਸੀ ਜਿਹੜਾ ਮੁਸਲਮਾਨਾਂ ਦਾ ਪਿੰਡ ਸੀ।
ਹੂੰ ਹੂੰ ਹੂੰ।
ਉਹਦੇ ਨਾਲ ਆ ਗਿਆ ਜੀ ਰੰਗੂ ਵਾਲਾ।
ਅੱਛਾ।
ਉਹਦੇ ਨਾਲ ਰੰਗੂ ਵਾਲਾ ਆ ਗਿਆ, ਉਹਦੇ ਨਾਲ ਫਿਰ ਆ ਗਿਆ ਲਤਾਲਾ।
ਹੂੰ।
ਲਤਾਲੇ ਦੇ ਨਾਲ ਫਿਰ ਆ ਗਈ ਛਪਾਰ।
ਵਾਹ ਜੀ ਵਾਹ।
ਹਾਂਜੀ, ਛਪਾਰ ਦੇ ਨਾਲ ਫਿਰ ਆ ਗਈ ਜੰਡਾਲੀ।
ਹੂੰ।
ਹਾਂਜੀ, ਤੇ ਅੱਗੋਂ
ਤੁਹਾਡੀ ਤਹਿਸੀਲ ਕਿਹੜੀ ਸੀ?
ਤਹਿਸੀਲ ਸਾਡੀ ਸੀ ਗੁਜ ਅੱਲਾ ਆਪਣਾ ਲੁਧਿਆਣਾ ਵੀ ਤਹਿਸੀਲ ਸਾਡੀ ਸੀ।
ਅੱਛਾ।
ਤੇ ਜ਼ਿਲ੍ਹਾ ਵੀ ਸਾਡਾ ਲੁਧਿਆਣਾ ਹੀ ਸੀ।
ਅੱਛਾ।
ਥਾਣਾ ਸਾਡਾ ਡੇਹਲੋਂ ਸੀ।
ਅੱਛਾ, ਵਾਹ ਜੀ ਵਾਹ। ਉਸ ਵੇਲੇ ਕਿੰਨੀ ਉਮਰ ਸੀ ਜਦੋਂ ਉਜਾੜੇ ਹੋਏ ਨੇ?
ਉੱਥੇ ਵੀ ਉਹ ਸਾਡੀ ਉਮਰ ਸੀ ਜੀ ਗਿਆਰਾਂ ਸਾਲ ਦੀ।
ਅੱਛਾ, ਗਿਆਰਾਂ ਸਾਲ।
ਹਾਂਜੀ।
ਤੁਹਾਡਾ ਜਿਹੜਾ ਪਿੰਡ ਸੀ, ਉਹਦੇ ਵਿੱਚ ਕਿਹੜੀ ਕਿਹੜੀ ਬਰਾਦਰੀ ਰਹਿੰਦੀ ਸੀ?
ਉਹਦੇ ਵਿੱਚ ਬਰਾਦਰੀ ਰਹਿੰਦੀ ਸੀ ਸਾਡੇ ਕੋਲ ਜਿਹੜੇ ਅਸੀਂ ਤਾਂ ਹੁਣ ਇੱਧਰ ਤਾਂ ਹੁਣ ਲੋਕ ਸਿੱਖ ਕਹਿੰਦੇ ਨੇ, ਅਸੀਂ ਉਹਨਾਂ ਨੂੰ ਜੱਟ ਕਹਿੰਦੇ ਸੀ।
ਹੂੰ। ਅੱਛਾ, ਜੱਟ ਕਹਿੰਦੇ ਸੀ।
ਅਸੀਂ ਉਹਨਾਂ ਨੂੰ ਜੱਟ ਕਹਿੰਦੇ।
ਅੱਛਾ।
ਉਹਦੇ ਵਿੱਚ ਹਿਸਾਬ ਨਾਲ ਸਾਡੇ ਨਾਲ ਨਾ ਵੀ ਅੱਧੇ ਜੱਟ ਤੇ ਤੇ ਕੁਝ ਚਾਰ ਕੁ ਘਰ ਬਾਹਮਣਾਂ ਦੇ ਤੇ।
ਹੂੰ। ਅੱਛਾ।
ਬਾਕੀ ਸਾਰਾ ਉਹ ਪਿੰਡ ਜਿਹੜਾ ਸੀ ਮੁਸਲਮਾਨਾਂ ਦਾ ਸੀ।
ਤੇ ਮੁਸਲਮਾਨਾਂ ਦਾ ਸੀ।
ਹਾਂਜੀ।
ਵਾਹ ਜੀ ਵਾਹ। ਮੁਸਲਮਾਨ ਜਿਹੜੀ ਬਰਾਦਰੀ ਸੀ, ਰਾਜਪੂਤ ਹੀ ਸੀ ਕਿ ਹੋਰ?
ਰਾਜਪੂਤ ਵੀ ਬਰਾਦਰੀ ਸੀ, ਵਿੱਚ ਜਲਾਹੇ ਵੀ ਤੇ, ਹਾਂਜੀ, ਵਿੱਚ ਝਿਓਰ ਵੀ ਤੇ।
ਹੂੰ। ਅੱਛਾ, ਤੁਹਾਡੇ ਪਿੰਡ ਦਾ ਚੌਧਰੀ ਬੰਦਾ ਕਿਹੜਾ ਸੀ?
ਚੌਧਰੀ ਬਾਬੂ ਖਾਨ ਸੀ ਜੀ।
ਤੇ ਬਾਬੂ ਖਾਨ।
ਹਾਂਜੀ।
ਵਾਹ ਜੀ ਵਾਹ। ਵਾਹਵਾ ਜ਼ਮੀਨ ਭਾਂਡੇ ਵਾਲੇ ਸਨ?
ਜ਼ਮੀਨ ਭਾਂਡੇ ਵਾਲੇ ਦੀ, ਬੜਾ ਬਕਾਰ ਵਾਲਾ ਬੰਦਾ ਸੀ।
ਹੂੰ।
ਹਾਂਜੀ, ਬਾਬੂ ਖਾਨ।
ਮੰਨੀ ਜਾਂਦੀ ਸੀ ਉਹਨਾਂ ਦੀ?
ਮੰਨੀ ਜਾਂਦੀ। ਉਹ ਉਹ ਮੇਰਾ ਮਤਲਬ ਹੈ ਉਹਦੀ ਇੰਨੀ ਕੁ ਮੰਨਦੇ ਤੇ ਨਾ ਵੀ ਜੇ ਜੀ ਕਿਸੇ ਨੇ ਮੁੰਡਾ ਵੀ ਵਿਆਹੁਣਾ ਤਾਂ ਉਹਦੇ ਬਗੈਰ ਮੁੰਡਾ ਨਹੀਂ ਵਿਆਹ ਹੁੰਦਾ, ਜੇ ਧੀ ਵਿਆਹੁਣੀ ਤਾਂ ਉਹਦੇ ਬਗੈਰ ਵਿਆਹ ਨਹੀਂ ਹੁੰਦੀ।
ਹੂੰ। ਅੱਛਾ।
ਇੰਨੀ ਚੌਧਰ ਸੀ ਉਹਦੀ।
ਵਾਹ ਜੀ ਵਾਹ।
ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਕੋਈ ਐਸੀ ਜਗ੍ਹਾ ਵੀ ਬਣਾਈ ਹੁੰਦੀ ਸੀ ਚੌਂਤਾ, ਜਿੱਥੇ ਬਹਿ ਕੇ ਫੈਸਲੇ ਕਰਦੇ?
ਹਾਂ ਜੀ, ਤਕੀਏ ਦੋ ਤੇ ਸਾਡੇ।
ਉਹ ਕਿਹੜੇ ਕਿਹੜੇ ਪਾਸੇ ਸੀ?
ਉਹ ਜੀ ਤਕੀਏ ਜਿਹੜੇ ਸੀ ਨਾ, ਇੱਕ ਮੰਜਾਂ ਦਾ ਸੀ, ਉਹ ਜਾਣੀ ਉਹ ਹੈ ਸਨ ਰਾਜਪੂਤ, ਜਾਣੀ ਗੋਤ ਮੰਜਾਂ ਦਾ ਸੀ, ਮੰਝ ਸੀ।
ਹੂੰ। ਅੱਛਾ, ਮੰਝ ਸਨ।
ਉਹ ਮੰਜਾਂ ਦਾ ਤਕੀਆ ਵੱਖਰਾ ਸੀ, ਬਰਿਆਂ ਦਾ ਤਕਰੀ ਤਕੀ ਤਕੀਆ ਵੱਖਰਾ ਸੀ।
ਹੂੰ। ਅੱਛਾ।
ਹਾਂਜੀ, ਤਕੀਏ ਬਣੇ ਸੀ।
ਉਂਝ ਆਪਸ ਵਿੱਚ ਰਿਸ਼ਤੇਦਾਰੀ ਹੁੰਦੀ ਸੀ?
ਹਾਂ, ਰਿਸ਼ਤੇਦਾਰੀ ਹੁੰਦੀ ਸੀਗੇ। ਉਹ ਭਾਈ ਤੇ ਸਾਡੇ ਕੋਈ ਗੋਤ ਸੀ।
ਅੱਛਾ। ਹਾਂ, ਗੋਤ ਉਹਨਾਂ ਦੀ ਦੂਸਰੀ।
ਹਾਂ, ਗੋਤ ਸੀ, ਭਾਈ ਤੇ ਸਾਡੇ ਉਹ।
ਇਹ ਜਿਹੜੇ ਆਲੇ ਦੁਆਲੇ ਤੁਸੀਂ ਪਿੰਡ ਦੱਸੇ ਨੇ, ਇਹਦੇ ਵਿੱਚ ਕਿਹੜੀ ਕਿਹੜੀ ਬਰਾਦਰੀ ਦੇ ਸੀ ਲੋਕ ਜ਼ਿਆਦਾ?
ਹਾਂਜੀ। ਇਹਦੇ ਵਿੱਚ ਜਿਹੜੀ ਛਪਾਰ ਸੀ, ਇਹ ਵੀ ਸਿੱਖਾਂ ਦੀ ਸੀ।
ਅੱਛਾ।
ਛਪਾਰ ਵੀ ਸਿੱਖਾਂ ਦੀ, ਆਪਣਾ ਲਤਾਲਾ ਵੀ ਸਿੱਖਾਂ ਦਾ ਸੀ।
ਹੂੰ।
ਕੋਈ ਚੰਦ ਘਰ ਮੁਸਲਮਾਨਾਂ ਦੇ ਸੀ।
ਅੱਛਾ ਅੱਛਾ ਅੱਛਾ।
ਬਾਕੀ ਜਿਹੜਾ ਰੰਗੂ ਵਾਲਾ ਸੀ, ਇਹਦੇ ਵਿੱਚ ਵੀ ਤਾਂ ਚੰਦ ਘਰ ਕੋਈ ਮੁਸਲਮਾਨਾਂ ਦੇ, ਬਾਕੀ ਸਾਰਾ ਸਿੱਖਾਂ ਦਾ ਸੀ, ਜੱਟਾਂ ਦਾ ਜੀ।
ਰਿਸ਼- ਆਪਣੀ ਰਿਸ਼ਤੇਦਾਰੀ ਕਿਹੜੇ ਕਿਹੜੇ ਪਿੰਡਾਂ 'ਚ ਸੀ?
ਆਪਣੀ ਰਿਸ਼ਤੇਦਾਰੀ ਜੀ, ਇੱਧਰ ਅਸੀਂ ਆ ਗਏ ਨਾ, ਸੱਤ ਜਰਾ ਲਾਮੇ ਉਹ ਪਿੰਡ ਨੇ, ਛੋਕਰਾਂ, ਬਦੇਛੇ, ਖਾਨਪੁਰ, ਮੰਡੀਆਂ, ਜੱਟੂਆਂ, ਬੂੰਗਾ, ਇਹ ਕੇ ਇਸ ਤਰ੍ਹਾਂ ਦੇ ਪਿੰਡ ਸੀ।
ਹੂੰ। ਅੱਛਾ। ਹੂੰ। ਹੂੰ। ਅੱਛਾ, ਉਹਨਾਂ ਦੀ ਰਿਸ਼ਤੇਦਾਰੀ ਸੀ।
ਉਹਨਾਂ ਦੇ ਰਿਸ਼ਤੇਦਾਰੀ ਸਾਡੇ।
ਤੇ ਨਾਨਕੇ ਆਪਣੇ ਕਿੱਥੇ ਸੀ?
ਨਾਨਕੇ ਮੇਰੇ ਕਬੂਲਗੜ੍ਹ ਤੇ ਰਿਆਸਤ ਨਾਭੇ ਦੇ ਵਿੱਚ।
ਅੱਛਾ, ਤੁਸੀਂ ਜਾਂਦੇ ਰਹੇ ਹੋ ਨਾਨਕਿਆਂ ਦੇ?
ਹਾਂ ਹਾਂ, ਜਾਂਦੇ ਆ, ਮੈਂ ਇੱਕ ਵਾਰੀ ਗਿਆ।
ਅੱਛਾ, ਉਦੋਂ ਤੁਰ ਕੇ ਜਾਂਦੇ ਹੁੰਦੇ ਸੀ ਕਿ ਗੱਡੀਆਂ 'ਚ ਸਫ਼ਰ ਕਰਦੇ?
ਨਹੀਂ, ਉਹ ਅਸੀਂ ਨਾ ਗੱਡੀ, ਰੇਲ ਗੱਡੀ ਚੜ੍ਹਦੇ ਤੇ ਸਾਡਾ ਸਟੇਸ਼ਨ ਦਾ ਛਪਾਰ ਦਾ ਸਾਨੂੰ।
ਅੱਛਾ।
ਛਪਾਰ ਦੇ ਸਟੇਸ਼ਨ ਤੇ ਲਾ ਕੇ ਅਸੀਂ ਮਲੇਰਕੋਟਲੇ ਜਾ ਉਤਰਦੇ ਤੇ ਮਲੇਰਕੋਟਲੇ ਤੋਂ ਉਤਰ ਕੇ ਫਿਰ ਟਾਂਗੇ 'ਚ ਬਹਿਣਾ ਤੇ ਅਸੀਂ ਮਲੌਦ ਜਾ ਉਤਰਨਾ।
ਹੂੰ। ਅੱਛਾ।
ਮਲੌਦੋਂ ਫਿਰ ਨਾ ਗੱਡਾ ਆਉਣਾ ਸਾਡੇ ਨਾਨਕਿਆਂ ਦਾ, ਉਹ ਗੱਡੇ ਦੇ ਵਿੱਚ ਚੜ੍ਹ ਕੇ ਫਿਰ ਅਸੀਂ ਉੱਥੇ ਕਬੂਲਗੜ੍ਹ ਜਾਂਦੇ ਸੀ।
ਹਾਂ। ਵਾਹ ਜੀ ਵਾਹ।
ਹਾਂਜੀ।
ਨਾਨਾ ਜੀ ਦਾ ਕੀ ਨਾਂ ਸੀ?
ਦੁੱਲੇ ਖਾਂ।
ਅੱਛਾ, ਦੁੱਲੇ ਖਾਂ।
ਹਾਂਜੀ।
ਤੇ ਮਾਮਿਆਂ ਦੇ ਵੀ ਨਾਂ ਯਾਦ ਨੇ?
ਮਾਮੇ ਦਾ ਹਾਂ ਨਾਂ ਯਾਦ ਨੇ।
ਦੱਸੋ।
ਮਾਮੇ ਦਾ ਇੱਕ ਨਾਂ, ਮੇਰਾ ਮਾਮੇ ਦਾ ਅਬਦੁਲ ਸੀ, ਇੱਕ ਨਾਂ ਨੂਰ ਮੁਹੰਮਦ ਸੀ, ਇੱਕ ਨਾਂ ਜ਼ਹੂਰ ਖਾਨ ਸੀ, ਤਿੰਨ ਮਾਮੇ ਦੇ।
ਹਾਂਜੀ। ਸਹੀ। ਵਾਹ ਵਾਹ ਜੀ ਵਾਹ। ਅੱਛਾ ਬਜ਼ੁਰਗੋ, ਆਪਸ 'ਚ ਉੱਥੇ ਤੁਸੀਂ ਦੱਸਿਆ ਬੜਾ ਚੰਗਾ ਰਹਿਣ ਸਹਿਣ ਹੁੰਦਾ ਸੀ।
ਹਾਂ।
ਆਪਣੀ ਜਿਹੜੀ ਉੱਥੇ ਜ਼ਮੀਨ ਸੀ, ਉੱਥੇ ਖੂਹਾਂ ਦੀ ਵਾਹੀ ਹੁੰਦੀ ਸੀ ਕਿ ਨਹਿਰੀ ਪਾਣੀ ਸੀ?
ਹਾਂਜੀ। ਉੱਥੇ ਜੀ ਨਹਿਰੀ ਪਾਣੀ ਵੀ ਸਾਨੂੰ ਸੀ ਛੇ ਮਹੀਨੇ ਦਾ।
ਹੂੰ। ਉੱਥੇ ਵਿਆਹ ਸ਼ਾਦੀਆਂ ਵੇਖੀਆਂ?
ਹਾਂਜੀ, ਬੜੀਆਂ।
ਇਹ ਜੱਟਾਂ ਦੇ ਜਦੋਂ ਵਿਆਹ ਹੁੰਦੇ ਸੀ ਤੁਹਾਨੂੰ ਬੁਲਾਉਂਦੇ ਹੁੰਦੇ ਸੀ ਜਾਂ ਤੁਹਾਡੇ ਵਿਆਹ ਹੁੰਦੇ ਸੀ ਜਦੋਂ ਤੁਸੀਂ ਬੁਲਾਉਂਦੇ ਸੀ?
ਉਹ ਬਿਲਕੁਲ ਬੁਲਾਉਂਦੇ ਸੀ ਸਾਨੂੰ ਉਹ, ਅਸੀਂ ਜਾਂਦੇ ਸੀ ਉਹਨਾਂ ਦੇ।
ਅੱਛਾ।
ਹਾਂਜੀ।
ਵਾਹ ਜੀ ਵਾਹ।
ਉਹ ਜਿਹੜੇ ਮੁੰਡੇ ਪਿਆਰ ਸਾਨ ਵਾਲੇ ਨਾ ਤੇਰੇ ਬਾਰੇ ਗੱਭਰੂ, ਉਹ ਮੇਰਾ ਮੈਂ ਦੋਸਤ ਨਾਲ ਦੋਸਤ ਆ, ਫਿਰ ਵਿਆਹ ਜਾਂਦੇ ਹੀ ਸੀ ਨਾ।
ਹੂੰ। ਅੱਛਾ।
ਹਾਂਜੀ।
ਕੋਈ ਨਾਂ ਯਾਦ ਨੇ ਕੋਈ ਜੱਟਾਂ ਦੇ, ਕੋਈ ਮਸ਼ਹੂਰ ਜਿਹੜੇ ਉੱਥੇ ਜੱਟ ਰਹਿੰਦੇ ਸੀ?
ਨਾਂ ਤਾਂ ਮਸ਼ਹੂਰ ਉਹਨਾਂ ਦੇ ਨਿਹਾਇਤ ਦਾ ਸਹੀ ਨਾਂ, ਇੱਕ ਜੋਗਿੰਦਰ ਸੀ।
ਹੂੰ।
ਹੈਂ ਜੀ, ਉਹ ਉਹ ਵੀ ਮਸ਼ਹੂਰ ਸੀ ਜੋਗਿੰਦਰ ਵੀ।
ਅੱਛਾ।
ਤੇ ਇੱਕ ਜਗੀਰ ਸੀ, ਉਹ ਵੀ ਮਸ਼ਹੂਰ ਸੀ।
ਅੱਛਾ। ਹੂੰ।
ਇੱਕ ਪ੍ਰਭੂ ਸੀ, ਉਹ ਵੀ ਮਸ਼ਹੂਰ ਸੀ।
ਅੱਛਾ। ਵਾਹ ਜੀ ਵਾਹ।
ਤੇ ਇਸ ਤਰ੍ਹਾਂ ਦੇ ਨਾਂ ਸੀ।
ਤੁਹਾਡੇ ਪਿੰਡ ਦੇ ਵਿੱਚ ਚਮਾਰ ਵੀ ਰਹਿੰਦੇ ਸੀ?
ਚਮਾਰ ਹੈਗੇ ਤੇ ਕਮਾ ਕੰਮ ਸਾਡੇ ਜੁੱਤੀਆਂ ਉਹੀ ਸਿਉਂਦੇ ਤੇ।
ਅੱਛਾ, ਕੰਮ ਸ਼ਾਮ ਉਹੀ ਕਰਦੇ ਸੀ ਘਰਾਂ ਦਾ? ਅੱਛਾ, ਜੁੱਤੀਆਂ ਸੀਂਦੇ ਸੀ।
ਹਾਂਜੀ, ਜੁੱਤੀਆਂ ਉਹ ਸਿਉਂਦੇ ਤੇ।
ਵਾਹ ਜੀ ਵਾਹ। ਅੱਛਾ ਬਜ਼ੁਰਗੋ, ਉਦੋਂ ਆਪਸ ਵਿੱਚ ਜਦੋਂ ਇਕੱਠੇ ਵਸਦੇ ਸੀ, ਅੰਗਰੇਜ਼ ਦਾ ਦੌਰ ਸੀ ਉਦੋਂ, ਤੁਹਾਡੇ ਪਿੰਡ ਦੇ وچ ਕੁਰਬਾਨੀ ਕਰ ਲੈਂਦੇ ਹੁੰਦੇ ਸੀ ਵੱਡੀ?
ਹਾਂ। ਹਾਂਜੀ। ਸਾਡੀ ਜਿਹੜੀ ਕੁਰਬਾਨੀ اوہ ਸਾਨੂੰ ਮਨਾ ਮਨਾਈ ਕੋਈ ਨਹੀਂ ਸੀ।
ਹੂੰ।
ਤੇ ਬਾਕੀ ਅਸੀਂ ਕਰਦੇ ਬੱਕਰਿਆਂ ਦੀ ਕੁਰਬਾਨੀ ਤੇ ਬੱਕਰੀ ਦੀ, ਹਮਾਰਾ ਲੇਲੇ ਦੀ।
ਸਹੀ ਹੋ ਗਿਆ।
ਬਾਕੀ ਸਾਡੇ ਹਾਤੇ ਬਣੇ ਹੋਏ ਸੀ।
ਹੂੰ।
ਉਹ ਹਾਤਾ ਇੱਕ ਸਾਡਾ ਲੁਧਿਆਣੇ ਬਣਿਆ ਸੀ ਬੜੇ ਗੋਸ਼ਤ ਦਾ।
ਅੱਛਾ।
ਮਤਲਬ ਬਹਿੜੀ ਕਰ ਲੈ, ਕੱਟਾ ਕਰ ਲੈ।
ਹੂੰ।
ਇੱਕ ਹਾਤਾ ਸਾਡਾ ਬਣਿਆ ਸੀ ਆਪਣਾ ਆਂਡਲੂ ਹਲਵਾਰਾ।
ਅੱਛਾ।
ਜਿੱਥੇ ਮੇਰਾ ਮਤਲਬ ਹਵਾਈ ਅੱਡਾ ਬਣਿਆ ਹਲਵਾਰੇ 'ਚ।
ਅੱਛਾ।
ਜਹਾਜ਼ ਉਤਰਦੇ ਨੇ ਚੜ੍ਹਦੇ ਨੇ ਹਲਵਾਰੇ।
ਹੂੰ।
ਹਲਵਾਰੇ ਨਾਲ ਆਂਡਲੂ ਸੀ, ਉੱਥੇ ਹਾਤਾ ਬਣਿਆ ਸੀ।
ਅੱਛਾ, ਉੱਥੇ ਬਣਿਆ ਸੀ।
ਹਾਂਜੀ।
ਸਹੀ ਹੋ ਗਿਆ। ਅੱਛਾ ਬਜ਼ੁਰਗ, ਹੁਣ ਇਹ ਦੱਸੋ, ਜਦੋਂ ਤੁਸੀਂ ਉੱਥੇ ਲੋਕ ਰਹਿੰਦੇ ਸੀ, ਤੁਹਾਨੂੰ ਪਤਾ ਲੱਗ ਗਿਆ ਕਿ ਪਾਕਿਸਤਾਨ ਇੱਧਰ ਬਣ ਗਿਆ, ਕਿਸ ਤਰ੍ਹਾਂ ਆਪਣਾ ਘਰ ਛੱਡਿਆ, ਕੀ ਕੁਛ ਹੋਇਆ ਸੀ?
ਹਾਂਜੀ, ਹਾਂਜੀ, ਉਹ ਜੀ ਤੈਨੂੰ ਕੀ ਦੱਸੀਏ ਹੁਣ ਗੱਲ ਵੀ ਜਿਸ ਵੇਲੇ ਪਾਕਿਸਤਾਨ ਬਣਦਾ ਨਾ ਚੌਦਾਂ ਅਗਸਤ ਨੂੰ, ਚੌਦਾਂ ਅਗਸਤ ਨੂੰ ਪਾਕਿਸਤਾਨ ਬਣ ਗਿਆ ਤੇ ਉਹ ਮੇਰਾ ਮਤਲਬ ਗੱਲਾਂ ਸ਼ੋਰ ਸ਼ੋਰੀ ਹੋਣ ਲੱਗ ਗਈਆਂ, ਸਟੇਸ਼ਨਾਂ ਤੇ ਕੀ ਹੋਣ ਲੱਗ ਗਈਆਂ, ਪਿੰਡਾਂ 'ਚ ਵੀ ਹੋਣ ਲੱਗ ਗਈਆਂ ਕਿ ਇੱਧਰੋਂ ਮਤਲਬ ਇੱਕ ਗੱਲ ਦਾ ਨੁਕਸਾਨ ਹੋਇਆ।
ਹੂੰ। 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 ਹੂੰ।
ਪਿਸ਼ੌਰ ਦੇ ਵਿੱਚ ਬਲੋਚਿਸਤਾਨ 'ਚ ਨਾ ਇਹਨਾਂ ਨੇ ਗੱਡੀ ਵੱਢ ਦਿੱਤੀ ਬਲੋਚੀਆਂ ਨੇ, ਇਹਨਾਂ ਹਿੰਦੂਆਂ ਦੀ।
ਹੂੰ। ਹੂੰ।
ਉਹ ਗੱਡੀ ਵੱਢੀ, ਉਹਦੀ ਗੱਲ ਖਿਲਰਦੀ ਖਿਲਰਦੀ ਸਾਰੇ ਉਹ ਪੰਜਾਬ ਦੇ ਵਿੱਚ ਜਾ ਵੜੀ।
ਅੱਛਾ।
ਉਹ ਪੰਜਾਬ ਦੇ ਵਿੱਚ ਜਾ ਵੜੀ ਤੇ ਉਹ ਅੱਗ ਭਮਕ ਗਈ।
ਹੂੰ।
ਉਸ ਵੇਲੇ ਰਾਜ ਸੀ ਨਹਿਰੂ ਲਾਲ ਦਾ।
ਹੂੰ।
ਨਹਿਰੂ ਲਾਲ ਦਾ ਰਾਜ ਸੀ। ਉਹਨੇ ਫਿਰ ਇੱਕ ਤਾਰਾ ਸਿੰਘ ਸੀ, ਇੱਕ ਫਤਿਹ ਸਿੰਘ ਸੀ, ਇਹਨਾਂ ਨੂੰ ਥਾਪੜਾ ਦੇ ਲਿਆ ਉਹਨੇ।
ਅੱਛਾ।
ਨਹਿਰੂ ਲਾਲ ਨੇ ਵੀ ਸਿੱਖੋ ਸਰਦਾਰੋ ਸਿੰਘੋ, ਤੇ ਤੁਹਾਡੇ ਇਹ ਮੁਸਲਮਾਨ ਮਾਰਨ ਦੇ ਨੇ, ਸਾਡੇ ਕੋਲ ਨਹੀਂ ਨਿਕਲਣਿਆ।
ਹੂੰ।
ਸਾਡੀ ਜੀ ਟੱਕਰ ਫਿਰ ਇਹਨਾਂ ਨਾਲ ਕਰਾਤੀ।
ਅੱਛਾ।
ਹਾਂਜੀ, ਸਿੱਖਾਂ ਜੱਟਾਂ ਨਾਲ।
ਹੂੰ।
ਇਹ ਇਹਨਾਂ ਨੇ ਇਹ ਯਾਨੀ ਸਾਨੂੰ ਜਿਹੜੇ ਆਲੇ ਦੁਆਲੇ ਪਿੰਡ ਇਹਨਾਂ ਨੇ ਕੁਝ ਨਹੀਂ ਕਿਹਾ। ਇੱਕ ਕਾਫਲੇ ਬਣਾਏ ਗਏ, ਜਿਵੇਂ ਇੱਥੇ ਮਤਲਬ ਦਹਿਸ਼ਤਗਰਦੀ ਚੱਲੀ ਹੋਈ ਹੈ, ਉਹ ਕਾਫਲੇ ਬਣ ਗਏ, ਕਾਫਲੇ ਚੱਲ ਗਏ, ਤਲਵਾਰ ਤੇ ਬਰਛਾ, ਇਹ ਉਹਨਾਂ ਨੇ ਮੇਰਾ ਮਤਲਬ ਹਥਿਆਰ ਉਹਨਾਂ ਦੇ ਹੱਥ ਕਰ ਲਏ।
ਹੂੰ। ਹੂੰ। ਅੱਛਾ।
ਇੱਕ ਕੜਾ ਚਾੜ੍ਹਦੇ ਇੱਥੇ ਕਰਕੇ ਇੰਜ ਕਰਕੇ।
ਹਾਂਜੀ।
ਉਹ ਕੜੇ ਨੂੰ ਉਂਗਲੀ ਤੇ ਘੁਮਾ ਕੇ ਇੰਜ ਕਰਕੇ ਮਾਰਦੇ ਨੇ।
ਅੱਛਾ।
ਉਹ ਕੜਾ ਇੱਥੇ ਸਭ ਇੱਥੇ ਚਾੜਿਆ ਹੋਇਆ ਤੇ ਕਿਰਪਾਨ ਇੱਥੇ ਮੋਢੇ ਗਲ 'ਚ ਪਾਈ ਆ, ਤਲਵਾਰ ਹੱਥ 'ਚ ਫੜੀ ਆ, ਬਰਛਾ ਹੱਥ 'ਚ ਫੜਿਆ।
ਹੂੰ। ਹੂੰ।
ਚਾਰ ਪੰਜ ਹਥਿਆਰ ਉਹਦੇ ਕੋਲ ਨੇ। ਕਾਫਲੇ ਬਣ ਗਏ, ਕਾਫਲੇ ਬਣੇ ਚੌਧਰੀ ਸਾਹਿਬ। ਫਿਰ ਉੱਥੇ ਮੇਰਾ ਮਤਲਬ ਸਾਨੂੰ ਬੜਾਂਗੇ ਸ਼ੁਰੂ ਹੋ ਗਏ।
ਤੁਹਾਡੇ ਪਿੰਡ 'ਚ?
ਹਾਂ, ਸਾਡੇ ਪਿੰਡ 'ਚ ਨਹੀਂ ਬੜਾਂਗਾ ਹੋਇਆ, ਨਾਲ ਜਿਹੜਾ ਪਿੰਡ ਜੜਾਹਾਂ ਸੀ ਨਾ, ਉੱਥੇ ਫਿਰ ਰਾਤ ਨੂੰ ਸਾਰੀ ਰਾਤ ਬੜਾਂਗਾ ਹੁੰਦਾ ਰਿਹਾ।
ਹਾਂ, ਅੱਛਾ।
ਉੱਥੇ ਬੰਦੇ ਮਰੇ ਮਾਰੇ, ਕਾਫਲੇ ਆ ਗਏ, ਕਾਫਲਿਆਂ ਵਿੱਚ ਲੜਾਈ ਹੋਈ, ਪਿੰਡਾਂ 'ਚ ਨਿਕਲਣ ਦੇ ਬੜਾ ਬੜਾ ਔਖਾ ਹੈ।
ਹੂੰ।
ਉਹ ਫਿਰ ਬੰਦੇ ਮੁਸਲਮਾਨ ਵੀ ਬਹੁਤ ਵੱਢੇ ਗਏ।
ਅੱਛਾ।
ਤੇ ਉਹਨਾਂ 'ਚ ਵੀ ਬਹੁਤਾ ਨੁਕਸਾਨ ਆ। ਫਿਰ ਜਦ ਨੂੰ ਜੀ ਕੁਦਰਤ ਰੱਬ ਦੀ ਹੋਈ, ਪੈ ਪਟ ਗਈ, ਸਾਰੀ ਰਾਤ ਲੜਦੇ ਰਹੇ। ਕੋਈ ਜਹਾਜ਼ ਆਇਆ ਉੱਪਰੋਂ ਨੀਵਾਂ ਨੀਵਾਂ, ਉਹ ਨੀਵੇਂ ਨੀਵੇਂ ਜਹਾਜ਼ ਨੇ ਕਾਗਜ਼ ਸਿੱਟੇ ਥੱਲੇ ਤੇ ਉਹ ਜਿਹੜੀ ਕਾਫਲੇ ਦੇ ਪਿਛਾਂਹ ਹਟ ਗਏ।
ਹੂੰ। ਅੱਛਾ।
ਫਿਰ ਉਹਨਾਂ ਨੂੰ ਵਕਫਾ ਮਿਲ ਗਿਆ ਉਹਨਾਂ ਨੂੰ ਉੱਜੜਨ ਦਾ, ਤੇ ਉਹ ਫਿਰ ਆ ਗਏ ਸਾਡੇ ਪਿੰਡ ਧੂਰਕੋਟ ਦੇ ਵਿੱਚ।
ਅੱਛਾ।
ਧੂਰਕੋਟ ਦੇ ਵਿੱਚ ਜਿਸੇ ਵੇਲੇ ਆ ਗਏ ਨਾ ਉਹ, اسیں کہیا وی ہن گل ایہہ آ وی جد ایہہ پنڈ نہیں کھڑیا سارا، تے ساڈی کیہڑا ایتھے ہستی اے، تے اسیں وی نکل چلیے، چنگی گل تاں ایہی اے۔
تہانوں جیہڑے اوتھے جٹ رہندے سی، اوہناں نے تاں نہیں تنگ کیتا؟
نہیں، سانوں اوہناں نے بالکل تنگ نہیں کیتا۔ اوہناں نے بلکہ سانوں ایہہ دسیا وی تسیں قافلے آؤندے نیں تے تہاڈے دے پروگرام۔ سورج چڑھدے نال اسیں نکل گئے آں تے اوہ سارا کھڑے دیکھدے تے کوٹھیاں تے وی اجڑ چلے نیں۔ اوہناں نے، اوہ بندے نے کسے نے سانوں اگے ٹکرا نہیں کریا وی تسیں کیوں چلے ہو، کیوں ماردے ہو۔ اچھا۔ اوہ جی اگے ریاست آؤندی سی مسلمان دی، ملیر کوٹلہ۔ اوہ ملیرکوٹ جیہڑی ریاست سی، اوہدے وچ تاں ساڈے کوئی رشتے دار نا ملٹری دے وچ تے۔ اوہناں نوں پتہ لگیا وی اوہ دو پنڈ اجڑے آؤندے نیں۔ اچھا۔ اوہناں نے فیر اوہناں دا حد سی، اوہناں دے حد تے کھڑ کے گولیاں چلائیاں، کوئی ایدھر نوں چھڈیاں، کوئی ایدھر نوں چھڈیاں۔ اوہ جیہڑے آ پچھلے لوک تے نا، پچھے دے پچھے رک گئے۔ اوس ویلے اسلحہ بالکل گھٹ سی۔ اسلحہ کوئی نہیں سی ایڈا۔ تے جس ویلے گولیاں چلیاں نا، اوہ میرا مطلب پچھاں ہٹ گئے، پچھاں ہٹے ہوئے اوہ سانوں وقفہ مل گیا، نکل کے نا اسیں اوہناں دے پناہ دے وچ چلے گئے بس۔ اچھا۔ اسیں فیر بچ گئے۔
جدوں گولی چلی، اوتھے واہوا لوک مرے نیں؟
نہیں، مریا کوئی نہیں اوتھے۔ اوہ اسمانی فائر کرے نیں اوہناں دوسریاں نے۔ اچھا۔ ہاں، باقی ہور گولی کوئی نہیں چلی۔ باقی اک دو ل- ہوئے نیں چانس۔ اک بندہ برچھا ਲੈ ਕੇ پیا اک زنانی نوں۔ پر اوہ بندیاں نے جس ویلے فائر کیتے نا، بندہ چھڈ کے بھج گیا فیر اوہ۔ اچھا۔ ہاں۔ اوہ برچھے برچھے مار گیا اوہدے مائی دے وچاری دے۔ مائی نے برچھے برچھے روکدی رہی۔ پر برچھا فیر وی تینوں پتہ لگ گیا اوہدے وچاری دے۔ آہ گل ہوئی بس۔
اچھا، فیر تسیں جا کے اوتھے ملیرکوٹلے چ بہہ گئے؟
ملیرکوٹلے فیر اسیں رہے آں جناب، بھادوں چ اسیں اجڑدے آں تے اسیں نا، میرا خیال اے اسو چڑھ گیا سی، ادھ کو اسو ہو گیا جد اوتھوں فیر ساڈا قافਲਾ تر پیا۔ اچھا۔ اوتھوں اسیں جیہڑا ਸਾਡਾ ਕੈਂਪ ਸੀ ਨਾ لگیا، اوہ فیر اوہناں ਨੇ کہیا وی ہن تسیں پاکستان نوں جاؤ۔
اچھا، جدوں تسیں اوتھے رہندے پئے سی، تہانوں کھان پین نوں اوتھے دیندا سی ملیرکوٹلے والا؟
ہاں جی، ہاں جی، اوہ پ- دو ویلے دلیا پکاؤندا سی۔ اچھا۔ ਦਲੀਆ ਪਾ ਕੇ ਦੇਗਾਂ ਧਰ ਕੇ، ਗੱਡਿਆਂ ਧਰ ਕੇ ਨਾ، ਫਿਰ ਉਹ ਜਿਵੇਂ ਜਿਵੇਂ ਆਪ اپنے بنائے ہوئے تے کلیاں لگیاں تے جیویں آہ کلیاں لگیاں نیں، ایدھر لگیاں نیں، وچالے دی گڈا جانا اے، تینوں وی دے گیا، اوہنوں وی دے گیا، تینوں وی دے گیا، اوہنوں۔
اوتھے کوئی بیماری شماری تے نہیں پھیلی سی؟
کوئی بیماری نہیں، اک ہیضے دی بیماری تھوڑی جیہی پھیلی سی، ہیضے دی۔ اوہ تے فیر کجھ مر گئے، کوئی بچ گئے بس۔ اچھا۔ اللہ دی رحمت ہو گئی۔
اچھا، فیر تسیں لوک اوتھوں جدوں نکلے ہو، پیدل آئے؟
ہاں جی۔ پیدل تر کے آئے اسیں۔
اوہ رستے دے وچ تے نہیں تہاڈے حملے ہوندے رہے؟
نہیں، کوئی نہیں حملہ۔ ساڈے نال ڈوگرا پارٹی سی۔ ڈوگریاں دی پارٹی سی، ریاست نیپال دی۔
اچھا۔
ریاست نیپال دی ملٹری سی۔ اوہدے وچ سکھ تے جیہڑے اوہ چند تے اوہ نا موٹر سائیکلاں دی نگرانی ਦੇ وچ تے۔ اچھا۔ یعنی وی بندہ کوئی ایل غیر ایدھر نہ ہووے، ایدھر نہ ہووے۔ کوئی میرا مطلب قافلہ مارے نہ، کٹے نہ۔ اوہ نگرانی اسیں اوہدے چ ہی آئے آں، اٹھ دن ترے آئے آں، اٹھ دن۔
اچھا، اٹھ دن تردے آئے۔
ہاں جی۔
صحیح ہو گیا۔ ایتھے آ کے فیر کتھے، کیہڑا بارڈر کراس کیتا؟
ایتھے فیر واہگہ۔
اچھا، واہگہ۔
ہاں جی۔
چنی پنڈ ਦੇ وچ آئے ہو؟
ہاں جی۔
ایتھے سکھاں دے مکان پکے سن؟
ہاں، پکے سی مکان آ جی۔
تہانوں سکھاں دے مکان ملے کہ اپنے بنائے پئے؟
نہیں، اسیں اپنے بنائے نیں، اپنے کھیتاں چ بنائے نیں۔ ਸਾਡਾ پٹواری لگیا سی وکیل خاں بڈھے کرائے دا۔ اوہ وکیل خاں پٹواری نے فیر سانوں آبادی واسطے آہ جگہ دتیاں، پرلے پاسے کوٹھے پئے نیں۔
اچھا۔
ہاں جی، اودھر وی تن چار اسیں گھر تے، اسیں گھر سی سو کو۔
ਤੇ فیر ਕੁਛ ਉੱਧਰਲੇ ਪਾਸੇ ਵਿਗ੍ਹਾ ਜ਼ਮੀਨ ਦਾ ਦਿੱਤਾ, ਕੁਛ ਉੱਧਰਲੇ ਪਾਸੇ ਦਿੱਤਾ۔ ਉਹ ਫਿਰ ਸਾਰੀ ਆਬਾਦੀ ਉਹਨਾਂ ਨੇ ਵਿੱਚ ਉਹਨਾਂ ਲੋਕਾਂ ਨੂੰ ਜਿਹੜੀ ਜ਼ਮੀਨ ਪਾਈ ਨਾ ਬਾਅਦ ਚ ਆ ਕੇ, ਉਹਨਾਂ ਨੂੰ ਆਬਾਦੀ ਦੇ ਗਿਆ ਉਹ।
ਤੁਹਾਨੂੰ ਜ਼ਮੀਨ ਪੂਰੀ ਮਿਲੀ ਇੱਧਰ ਆ ਕੇ ਆਪਣੀ?
ਹਾਂ, ਪੂਰੀ ਮਿਲੀ ਹੈ ਸਾਨੂੰ ਜ਼ਮੀਨ।
ਜਿਹੜੀ ਉੱਧਰ ਜਿੰਨੀ ਸੀ?
ਹਾਂ, ਜਿੰਨੀ ਹੁੰਦੀ ਉੱਧਰ ਮਿਲੀ ਹੈ ਸਾਨੂੰ।
ਵਾਹ ਜੀ ਵਾਹ। ਅੱਛਾ, ਹੁਣ ਛਿਹੱਤਰ ਸਾਲ ਹੋ ਗਏ ਪਾਕਿਸਤਾਨ ਬਣੇ ਨੂੰ।
ਹਾਂ ਜੀ।
ਆਪਣਾ ਉਹ ਪਿੰਡ, ਆਪਣਾ ਉਹ ਕਦੀ ਘਰ ਯਾਦ ਆਇਆ?
ਰੋਜ਼ ਹੀ ਰਹਿੰਦਾ।
ਅੱਛਾ।
ਉਹ ਭੁੱਲਦੇ ਨੇ? ਉਹ ਕਮਲਿਆ, ਜਿੱਥੇ ਤੇ ਜੰਮਣ ਭੋਗ ਹੋਵੇ, ਉਹ ਕਦੇ ਭੁੱਲ ਆਉਂਦਾ?
ਓਏ ਹੋਏ।
ਉਹ ਤਾਂ ਚੌਵੀ ਘੰਟੇ ਹੀ ਚੱਲਦਾ ਰਿਕਾਰਡ।
ਅੱਛਾ।
ਹਾਂ ਜੀ, ਉਹਦਾ ਰਿਕਾਰਡ ਚੌਵੀ ਘੰਟੇ ਚੱਲਦਾ।
ਬਚਪਨ 'ਚ ਪਹੁੰਚ ਜਾਂਦੇ ਹੋ?
ਹਾਂ ਜੀ, ਮੈਂ ਕਹਿੰਦਾ ਸੁਪਨੇ ਵੀ ਆਉਂਦੇ ਨੇ, ਉਹ ਦਿਲ 'ਚ ਵੀ ਰਹਿੰਦਾ।
ਤੁਹਾਡੇ ਹਾਣ ਦੇ ਜਿਹੜੇ ਜਦੋਂ ਆਏ ਸੀ, ਤੁਹਾਡੇ ਨਾਲ ਦੇ ਹੋਣੇ ਨੇ ਬਜ਼ੁਰਗ?
ਹਾਂ ਜੀ।
ਉਹ ਕਿੰਨੇ ਕੁ ਰਹਿ ਗਏ ਨੇ?
ਕੋਈ ਵੀ ਨਹੀਂ ਮੈਨੂੰ ਨਜ਼ਰ ਆਉਂਦਾ। ਇੱਕ ਬਜ਼ੁਰਗ ਹੈ ਉੱਥੇ ਮਨੀਰ ਪਿਆ, ਉਹਨੂੰ ਉਹੀ ਦੁਨੀਆ ਦੀ ਹੋਸ਼ ਹਵਾਸ਼ ਕੋਈ ਨਹੀਂ ਹੈ।
ਹੂੰ
ਮਨੀਰ ਹੈ ਉੱਧਰਲਾ।
ਹੁਣ ਅੱਗੇ ਤੇ ਚਲੋ ਇਕੱਠੇ ਬਹਿੰਦੇ ਹੁੰਦੇ, ਹੁੱਕਾ ਪੀਂਦੇ ਹੋਣੇ, ਆਪਸ 'ਚ ਗੱਲਾਂ ਕਰਦੇ ਹੋਣੇ।
ਹਾਂ ਜੀ, ਬਿਲਕੁਲ ਕਰਦੇ ਸੀਗੇ।
ਹੁਣ ਕਿਹਦੇ ਨਾਲ ਗੱਲਾਂ ਕਰਦੇ ਹੋ ਆਪਣੀ?
ਹੁਣ ਆਪਣੀਆਂ ਗੱਲਾਂ ਕਿਹਦੇ ਨਾਲ ਕਰਨੀਆਂ? ਹੁਣ ਆਪਣੇ ਮਨ ਨਾਲੇ ਕਰਨੀਆਂ ਨੇ।
ਅੱਛਾ।
ਹੁਣ ਉਹ ਜਿਵੇਂ ਕਹਿੰਦਾ, ਜਦ ਮੇਰਾ ਦਰਦ ਹੀ ਕੋਈ ਨਹੀਂ, ਮੇਰੀ ਗੱਲ ਦਾ ਭੇਤ ਹੀ ਕੋਈ ਨਹੀਂ, ਉਹਨੂੰ ਮੈਂ ਕੀ ਸੁਣਾਵਾਂ? ਉਹਨੂੰ ਜੇ ਗੱਲ ਸੁਣਾਉਣੀ ਆ, ਉਹ ਕਹਿੰਦਾ ਐਵੇਂ ਪਿਛਲੀਆਂ ਗੱਲਾਂ ਬੁੱਢਾ ਮਾਰਦਾ, ਇਹਦੀ ਅਕਲ ਖਿੰਡੀ ਹੋਈ ਹੈ।
ਓਏ ਹੋਏ, ਉਹਨਾਂ ਨੂੰ ਨਹੀਂ ਪਤਾ ਕਿ ਇਹਨਾਂ ਨੇ ਕੀ ਕੁਛ ਵੇਖਿਆ।
ਕੀ ਕੁ ਬੀਤੀਆਂ ਹੋਈਆਂ ਨੇ, ਇਹ ਨਹੀਂ ਪਤਾ ਉਹਨਾਂ ਨੂੰ।
ਓਏ ਹੋਏ ਹੋਏ। ਕਿਸੇ ਨੂੰ ਹੁਣ ਆਪਣਾ ਇਹ ਪਿੰਡ ਛੱਡਣਾ ਪੈ ਜੇ, ਇੱਥੋਂ ਭਰੇ ਭਰਾਏ ਘਰ ਛੱਡਣੇ ਪੈ ਜਾਣ।
ਹਾਂ ਜੀ, ਐਵੇਂ ਐਵੇਂ ਉੱਠ ਗਿਆ ਜਿਵੇਂ ਆਪਾਂ ਬੈਠੇ ਨਹੀਂ ਇੱਥੇ, ਮਾਲ ਡੰਗਰ ਸਭ ਕੁਝ ਐਵੇਂ ਐਵੇਂ ਉੱਠ ਗਿਆ। ਆ ਹੁਣ ਤਾਂ ਕੱਪੜੇ ਸੋਹਣੇ ਪਾਏ ਨੇ, ਉਸ ਵੇਲੇ ਤਾਂ ਕੱਪੜੇ ਵੀ ਪੈਰਾਂ 'ਚ ਜੁੱਤੀ ਨਹੀਂ, ਸਿਰ ਤੇ ਕੱਪੜਾ ਨਹੀਂ ਸੀ, ਐਵੇਂ ਭੱਜ ਗਏ।
ਹਾਂ। ਓਏ ਹੋਏ ਹੋਏ।
ਜਾਨਾਂ ਫਿਰ ਤੈਨੂੰ ਪਤਾ ਬੜੀਆਂ ਪਿਆਰੀਆਂ ਨੇ।
ਐਸੇ ਤਾਂ ਨਹੀਂ।
ਹਾਂ, ਸਭ ਕੁਝ ਰਹਿ ਗਿਆ ਉੱਥੇ।
ਤੁਹਾਡੇ ਪਿੰਡ ਦਾ ਕੋਈ ਮਸ਼ਹੂਰ ਭਲਵਾਨ ਹੋਇਆ ਸੀ ਉਸ ਇਲਾਕੇ ਦਾ?
ਹਾਂ ਜੀ।
ਕੀ ਨਾਂ ਸੀ ਉਹਨਾਂ ਦਾ?
ਉਹਦਾ ਨਾਂ ਪੂਰੀ ਸੀ।
ਪੂਰੀ?
ਹਾਂ, ਜਲਾਹਾ ਦੀ ਜਾਤ ਦਾ।
ਅੱਛਾ।
ਹਾਂ ਜੀ, ਬੜਾ ਮੰਨਿਆ ਪਰਮੰਨਿਆ ਜਵਾਨ ਸੀ।
ਤੁਹਾਡੇ ਪਿੰਡ ਦਾ ਵਾਹਵਾ ਨਾਂ ਸੀ ਉਹਦਾ?
ਬੜਾ ਨਾਂ ਸੀ ਜੀ ਪੂਰੀ ਦਾ।
ਵਾਹ ਜੀ ਵਾਹ। ਉਹਦੀ ਕੋਈ ਘੋਲ ਵੇਖੀ ਸੀ ਤੁਸੀਂ?
ਉਹਦੀਆਂ ਕੁਸ਼ਤੀਆਂ ਨੇ ਮੈਂ ਦੇਖਿਆ ਅੱਖੀਂ ਨਹੀਂ ਮੈਂ।
ਹਾਂ।
ਉਹ ਅਸੀਂ ਉਸ ਵੇਲੇ ਉਹਦੀ ਕੁਸ਼ਤੀ ਤੇ ਪਹੁੰਚ ਨਹੀਂ ਸਕੇ।
ਅੱਛਾ।
ਤੇ ਉਹ ਉਹ ਇਹ ਗੱਲ ਕਰਦਾ ਸੀ ਵੀ ਉਹ ਜਿੱਥੇ ਜਾਂਦਾ ਸੀ ਭਲਵਾਨ, ਉਹ ਢਾਹ ਕੇ ਆਉਂਦਾ ਸੀ ਬੰਦੇ ਨੂੰ।
ਢਾਹ ਕੇ ਆਉਂਦਾ ਸੀ।
ਇੱਕ ਉਹ ਸੀਗਾ ਨਿਗਾਹੀਆ ਸਿਆਂ ਘਗਰਾਣੇ ਦਾ।
ਹੂੰ। ਹੂੰ।
ਨਿਗਾਹੀਆ ਸਿਆਂ ਦਾ ਮੁੰਡਾ ਸੀ ਆਪਣਾ ਟੈਲਾ, ਉਹਦਾ ਨਾਂ ਅਮਲੀ, ਅਮਲੀ ਕਰਕੇ ਸੱਦਦੇ ਸੀ।
ਹੂੰ।
ਉਹਦੇ ਨਾਲ ਉਹਦਾ ਜੋੜ ਪੈ ਗਿਆ।
ਹੂੰ।
ਉਹਦੇ ਨਾਲ ਜਿਸ ਵੇਲੇ ਜੋੜ ਪੈ ਗਿਆ, ਉਹਨਾਂ ਨੇ ਕਿਹਾ, ਨਿਗਾਹੀਆ ਸਿਆਂ ਨੇ ਕਿਹਾ ਵੀ ਗੱਲ ਸੁਣ ਮੇਰੇ ਪੁੱਤਾ ਮੰਨਿਆ ਪਰਮੰਨਿਆ ਆਇਆ।
ਹੂੰ।
ਪੂਰੀ ਨੂੰ ਕਹਿਣ ਲੱਗਿਆ ਵੀ ਤੂੰ ਨਾ, ਮੇਰਾ ਮਤਲਬ ਹੈ, ਇਹਨੂੰ ਵਿੱਚ ਅੱਧ ਚ ਰੱਖ ਲਈਂ, ਢਾਹੀਂ ਨਾ।
ਹੂੰ। ਹੂੰ। ਹੂੰ।
ਜੇ ਮੇਰਾ ਪੁੱਤ ਢਹਿ ਗਿਆ ਨਾ ਤੇ ਮੇਰੀ ਬਦਨਾਮੀ ਬੜੀ ਹੈ।
ਅੱਛਾ।
ਮੈਂ ਬੜੀ ਖੁਰਾਕਾਂ ਖਾ ਖਾ ਕੇ ਜਵਾਨ ਪਾਲਿਆ।
ਹੂੰ।
ਮੈਂ ਦੇਖਿਆ, ਉਹਦੀ ਅੱਖੀਂ ਦੇਖਿਆ ਉਹ ਅਮਲੀ।